ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ।
ਹਾਂਜੀ, ਇੱਧਰ ਕੱਢਦੇ ਆ ਜਾ।
ਡੈਡੀ ਦੀ ਸੁਣਾ।
ਪੁੱਛਣ ਗੱਲ ਇਮਾਮਨ ਦੀ ਕਾਜ਼ੀ ਮੁੱਲਾ ਇਕੱਠੀ ਹੋਈ, ਵੱਡਾ ਸਾਂਗ ਵਰਤਾਇਆ ਲਾਖ ਨ ਸਕੇ ਕੁਦਰਤ ਕੋਈ।
ਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਤ ਆਵੇ ਧਾਏ। ਤੇਗ ਬਹਾਦਰ
ਸਿਮਰਿਐ, ਕਰ ਨੌ ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਕੀਕਰ ਮੋਰ ਦਿਲੀਸ ਸਿਰ ਪ੍ਰਭ ਪੂਰ ਕੀਆ ਬਿਆਨ। ਤੇਗ ਬਹਾਦਰ ਸੀਖਿਆ ਕਰੀ ਨ ਕਿਨਹੂੰ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ।
ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵੀ ਦਰਸ਼ਨ ਕਰ ਲਏ ਆ ਤੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਵੀ ਦਰਸ਼ਨ ਕਰ ਲਏ ਆ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਾ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਉਹ ਥਾਂ ਥਾਂ ਰਹਿੰਦੇ ਵਿਕਦੇ। ਨਾ ਝੁਕਣਾ ਨਾ ਵਿਕਣਾ ਕੱਲ੍ਹ ਨੂੰ, ਸੂਬਾ ਲੱਖ ਮੁੱਲ ਪਾਵੇ। ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਆਪਾਂ ਸਾਰੇ ਜਣੇ ਕੋਸ਼ਿਸ਼ ਕਰਿਆ ਕਰੀਏ, ਜੋ ਆਪਣੇ ਛੋਟੇ ਸਿੰਘ ਕਰ ਗਏ ਨੇ ਇਸ ਧਰਤੀ 'ਤੇ, ਆਪਾਂ ਘੱਟੋ ਘੱਟ ਉਹਨਾਂ ਦੇ ਲਾਈਨ 'ਤੇ, ਉਹਨਾਂ ਦੇ ਪਹਿਰੇ 'ਤੇ ਚੱਲਣ ਦੀ ਕੋਸ਼ਿਸ਼ ਤਾਂ ਕਰੀਏ, ਇੱਕ ਵਾਰੀ ਕੋਸ਼ਿਸ਼ ਕਰਕੇ ਦੇਖੀਏ। ਬਾਕੀ ਆਪਾਂ ਗੁਰੂ ਸਾਹਿਬ ਵੱਲ ਇੱਕ ਕਦਮ ਪੱਟਾਂਗੇ ਤੇ ਗੁਰੂ ਸਾਹਿਬ ਸਾਡੇ ਵੱਲ ਚਾਰ ਕਦਮ ਪੱਟ ਦਿੰਦੇ ਨੇ, ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰਿਆ ਕਰੀਏ। ਤੇ ਆਓ ਹੁਣ ਆਪਾਂ ਦਰਸ਼ਨ ਕਰ ਲਏ ਆ ਤੇ ਆਪਾਂ ਚੱਲੀਏ। ਰਸਤੇ ਦੇ ਵਿੱਚ ਇੱਕ ਥਾਂ ਆਪਾਂ ਚਾਹ ਪੀ ਲਈਏ, ਕੱਪ ਸੀ ਐਨ ਜੀ ਭਰਾ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਜੀ ਸਿੱਧਾ ਅਨੰਦਪੁਰ ਸਾਹਿਬ। ਅਸੀਂ ਸੋਚਿਆ ਸੀ ਕਿ ਦੋ ਵਜੇ ਤੱਕ ਅਸੀਂ ਅਨੰਦਪੁਰ ਸਾਹਿਬ ਪਹੁੰਚ ਜਾਣਾ ਵਾ, ਪਰ ਤਿੰਨ ਸਾਨੂੰ ਇੱਥੇ ਹੀ ਵੱਜ ਗਏ ਆ ਤੇ ਹੁਣ ਜਾਂਦਿਆਂ ਜਾਂਦਿਆਂ ਸਾਨੂੰ ਘੰਟਾ ਡੇਢ ਘੰਟਾ ਲੱਗ ਜਾਣਾ ਵਾ। ਆਓ ਆਪਾਂ ਦਾ ਬੂਟ ਪਾਈਏ ਤੇ ਚੱਲੀਏ।
ਯਾਰ ਗੱਡੀ ਲੈ।
ਹੈਂ? ਨਲਾਇਕ ਹੀ ਸਮਝ ਗਿਆ।
ਆ ਗਈ ਚਾਹ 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 ਚਾਹ
ਚਾ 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 ਚਾ
ਚਾਹ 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 ਚਾਹ। ਇਹ ਢਾਬਾ ਹੈਗਾ, ਇੱਥੇ ਅਸੀਂ ਅੱਗੇ ਵੀ ਰੁਕੇ ਇੱਕ ਵਾਰੀ। ਲਓ ਜੀ, ਅਸੀਂ ਭਜਾਉਂਦੇ ਅੜਾਉਂਦੇ ਹੋਏ ਗੱਡੀਆਂ ਤੇ ਟੀ ਪੁਆਇੰਟ ਤੇ ਪਹੁੰਚ ਗਏ ਆ। ਹਾਂਜੀ ਹਾਂਜੀ ਹਾਂਜੀ, ਪੀਏ ਪੀਏ ਚਾਹ ਪੀਏ ਫਿਰ।
ਚਾ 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 ਚਾ।
ਪੀਣੀ ਆ, ਪੀਣੀ ਆ, ਪੀਣੀ ਆ, ਪੀਣੀ ਕਿਉਂ ਨਹੀਂ ਆ? ਖਾਣਾ ਵੀ ਆ, ਖਾਣਾ ਵੀ ਆ।
ਚਾਰ ਪਲੇਟ ਸੈਂਡਵਿਚ ਮੰਗਾ ਲਿਆ
ਐ ਚਾਰ ਪੀਸ, ਚਾਰ ਪਲੇਟ ਸੈਂਡਵਿਚ,
ਤੇ ਅੱਠ ਕੱਪ ਚਾਹ ਚਾ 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 ਚਾ।
ਚਾਹ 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 ਚਾਹ, ਅੱਠ ਕੱਪ ਚਾਹ, ਚਾਰ ਪਲੇਟ ਸੈਂਡਵਿਚ ਆਪਾਂ ਮੰਗਾ ਲਏ ਹੋਏ ਆ ਤੇ ਹੁਣ ਆਪਾਂ ਖਾਵਾਂਗੇ।
ਏ ਇੱਧਰ ਵੀ ਉਹ
ਨੋ ਨੋ ਨੋ, ਝਿੜਕਾਂ ਪੈਣਗੀਆਂ।
ਸੀਕ੍ਰੇਟ।
ਸੀਕ੍ਰੇਟ ਕੋ ਸੀਕ੍ਰੇਟ ਹੀ ਰਹਿਣੇ ਦੋ। ਆਓ ਟੇਸਟ ਕਰੀਏ ਆਪਾਂ ਇੱਕ ਵਾਰੀ ਪਹਿਲਾਂ।
ਆ ਵੀ ਆ ਗਈ ਆ।
ਆਪਣੇ ਅੱਸੀ।
ਸਵਾਦ ਆ? ਕਿੰਨਾ ਕੁ ਸਵਾਦ ਆ? ਤੇ ਮੈਂ ਤੈਨੂੰ ਕਿਸੇ ਨਾਲ ਮਿਲਾ ਕੇ ਲਿਆਵਾਂ।
ਹਾਂ, ਮੈਂ ਲੱਗ ਗਿਆ ਪਤਾ। ਹੈਲੋ ਬਾਂਦਰ ਭਾਈ, ਕੀ ਹਾਲ ਚਾਲ ਨੇ?
ਹਾਂ, ਕੀ ਗੱਲ ਆ? ਤੇਰੀ ਪੜ੍ਹਾਈ, ਉਹ ਚੁੱਪ ਕਰ।
ਬਾਂਦਰ ਭਾਈ, ਤੁਹਾਡੀ ਐਨਕ ਤਾਂ ਲਾਈ ਆ ਪਰ ਤੁਹਾਡੇ ਅਹ, ਸ਼ੀਸ਼ਾ ਨਹੀਂ ਹੈਗਾ।
ਕੀ ਗੱਲ ਆ, ਤੇਰੀ ਪੜ੍ਹਾਈ ਕਰਨ ਵਾਲੀ ਰਹਿ ਗਈ ਸੀ ਕੋਈ? ਤੂੰ ਪੜ੍ਹ ਕੇ ਕਿਹੜਾ ਇੱਥੇ ਡੀਸੀ ਲੱਗਣਾ?
ਉਹ ਇੱਧਰ ਆਓ। ਬਾਂਦਰ ਭਾਈ ਦੇ ਪੇਜ ਤਾਂ ਖਾਲੀ ਪਏ ਆ।
ਉਹ ਫਿਰ ਮੇਰਾ ਦਿਲ ਨਹੀਂ ਪੜ੍ਹਾਈ ਵਿੱਚ ਲੱਗਦਾ, ਅੱਖੀਆਂ 'ਚ।
ਬਾਂ- ਬਾਂਦਰ ਭਾਈ ਨੂੰ ਮੈਨੂੰ ਲੱਗਦਾ ਜਿਹੜਾ ਅਹ, ਐਨਕ ਮਿਲੀ, ਮੈਨੂੰ ਲੱਗਦਾ ਉਹੀ ਲਾ ਲਈ। ਆਵੇ ਮੈਂ ਤੇ ਸ਼ੀਸ਼ਾ ਵੀ ਨਹੀਂ ਹੈਗਾ।
ਵੇਖੀ ਕਿਤੇ ਜੱਫੀ ਨਾ ਪਾਲੇ ਗਾੜੀਆਂ।
ਚੱਲ ਬਜੇ।
ਆ ਵੀ ਹੈਗਾ ਜੇ ਤਰ੍ਹਾਂ। ਆਓ।
ਇੱਥੇ ਇੱਥੇ ਨਾਨੀ ਮੰਮਾ ਦਾ ਸਿਰ ਵੱਜ ਗਿਆ ਸੀ ਨਾ।
ਆਹੋ ਆਹੋ, ਲੈ ਮੇਰੇ ਤੇ ਰੋਕ। ਗਾਈਸ, ਮੇਰੇ ਤੇ ਰੋਕ ਹੀ ਨਹੀਂ ਆਉਂਦੇ। ਮੇਰਾ ਮੇ- ਮੇਰਾ ਪਿਛਵਾੜਾ ਬੜਾ ਹੈ। ਇਹ ਪੀਂਘ ਛੋਟੀ है। हैं, ऐसे कैसे हो सकता है? मैं फंस ही नहीं रहा। ਮੰਮੀ, ਆ ਪਿੱਛੋਂ ਆ ਕੇ ਫੜਿਓ। ਕਿਹਦੇ ਉੱਤੋਂ ਦੀ? ਉਹ ਅੜਨ ਪਿਛਵਾੜਾ ਨਹੀਂ ਦਿਆ। ਬਾਹਾਂ ਉੱਥੇ ਕੀ ਕਰਨਗੀਆਂ? ਅੜਾਓ। ਆਏ ਆਏ, ਆ ਗਏ ਹਮ, ਆ ਗਏ, बीच में ਆ ਗਏ।
ਮਾਮੇ, ਤੋੜ ਨਾ ਲਿਓ। ਨਾਨੀ ਮੰਮਾ, ਸਾਈਡ ਹੋ ਜਾਓ।
ਨਹੀਂ ਨਹੀਂ,
ਸਿਮਰਨ ਮਾਸੀ, ਤੁਸੀਂ ਆ ਜਾਓਗੇ ਫਿੱਟ?
ਇਹ ਛੋਟੇ ਬੱਚਿਆਂ ਵਾਲਾ ਹੀ ਆ ਕੰਮ।
ਮਾਮੇ, ਉੱਧਰ ਵੇਖੋ ਯਾਰ।
ਲੋ ਜੀ, ਇੱਧਰ ਵੇਖੋ ਗਾਈਸ, ਇੱਧਰ ਵੇਖੋ। ਆਪਾਂ ਉੱਠੇ ਤੇ ਨਾਲ ਹੀ ਪਿੰਗ ਉੱਠ ਖੜੀ ਆਂਦੀ, ਅਸੀਂ ਨਹੀਂ ਜਾਣ ਦੇਣਾ ਤੁਹਾਨੂੰ। ਚੱਲ ਛੱਡ ਦੇ। ਮਨਰੂਪ, ਇੱਥੇ ਰਹਿਣਾ ਵਾ, ਅਸੀਂ ਜਾਈਏ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੱਸਦੇ ਖੇਡਦੇ ਅਨੰਦਪੁਰ ਸਾਹਿਬ ਪਹੁੰਚ ਗਏ ਹਾਂ ਜੀ। ਬਸ ਹੁਣ ਆਪਾਂ ਨੂੰ ਕਮਰਾ ਮਿਲ ਜੇ ਸਰਾਂ 'ਚ।
ਕੀ ਪਤਾ ਹੁਣ ਕਿਵੇਂ ਦਾ ਹਿਸਾਬ ਹੋਵੇ।
ਆਓ ਆਪਾਂ ਰੂਮ ਦਾ ਪੁੱਛਦੇ ਇਹਨਾਂ ਨੂੰ। ਸਰਾਂ ਤੇ ਚੰਗੀ ਲੱਗਣ ਡਈ, ਵੈਸੇ ਮੈਂ ਰੁਕਿਆ ਵੀ ਆ ਅੱਗੇ।
ਕਿਉਂਕਿ ਆਪਾਂ ਨੂੰ ਆਉਂਦਿਆਂ ਹੀ ਸਰਾਂ ਦੇ ਵਿੱਚ ਕਮਰਾ ਮਿਲ ਗਿਆ ਹੈ ਤੇ ਬਹੁਤ ਵਧੀਆ ਸਾਫ਼ ਸੁਥਰੀ ਇਹ ਸਰਾਂ ਵਾ, ਨਵੀਂ ਬਣੀ ਆ। ਹੁਣ ਆਪਾਂ ਪਰ ਪਹਿਲਾਂ ਕੇਸਗੜ੍ਹ ਸਾਹਿਬ ਇੱਕ ਵਾਰੀ ਮੱਥਾ ਟੇਕ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਰੂਮ 'ਚ, ਸਮਾਨ ਸਮੂਨ ਰੱਖਦੇ ਹਾਂ ਤੇ ਦੇਖਦੇ ਹਾਂ। ਤੇ ਵੈਸੇ ਤੁਹਾਨੂੰ ਵਧੀਆ ਦਰਸ਼ਨ ਸਵੇਰੇ ਕਰਾਵਾਂਗੇ। ਓਏ ਪਰ ਜਾਰਾ ਕਿਣ ਵਣਜਾਰਾ, ਸਖੀਓ ਸਹੇਲੜੀਓ ਮੇਰਾ ਕਿਣ ਵਣਜਾਰਾ, ਸਖੀਓ ਸਹੇਲੜੀਓ ਮੇਰਾ ਕਿਣ ਵਣਜਾਰਾ। ਤੇ ਦਰਸ਼ਨ ਕਰਕੇ ਤੇ ਹੁਣ ਆਪਾਂ ਕੁਛ ਲੱਗੇ ਆ ਜੀ ਛਕਣ। ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਛੋਟਾ ਜਿਹਾ ਬਾਜ਼ਾਰ ਹੈ, ਰੇਹੜੀ ਰੇਹੜੀ ਮਾਰਕੀਟ ਕਹਿ ਲਓ ਚਾਹੇ ਜਿੱਦਾਂ ਵੀ ਹੈ ਨਾ।
ਗੋਲਗੱਪਾ ਗਾਇਸ।
ਇਹ ਆਹ ਦਿਖਾਈ ਜਾਂਦਾ ਜੇ ਗੋਲ ਗੱਪੇ।
ਸਵਾਦ ਆ ਜੀ।
ਬਹੁਤ ਸਵਾਦ ਆ, ਭੁੱਖ ਲੱਗੀ, ਸਵਾਦ ਤੇ ਲੱਗੂ, ਵੈਸੇ ਵੀ ਸਵਾਦ ਹੀ ਆ।
ਬਸ। ਹਾਂ। ਬਸ।
ਬਸ ਲਓ ਜੀ, ਹੁਣ ਆਪਾਂ ਖਾ ਪੀ ਆਏ ਆ ਤੇ ਗੱਡੀਆਂ ਸਮਾਨ ਕੱਢ ਲਈਏ ਤੇ ਕਮਰੇ 'ਚ ਪਹੁੰਚਾ ਲਈਏ। ਹਾਂਜੀ, ਹੁਣ ਆਪਾਂ ਆ ਗਏ ਆ ਜੀ ਰੂਮ ਦੇ ਵਿੱਚ ਤੇ ਆਪਾਂ ਗੱਡੀਆਂ ਦੇ ਵਿੱਚੋਂ ਸਾਰਾ ਸਮਾਨ ਕੱਢ ਲਿਆਂਦਾ ਆਪਣਾ, ਜਿੰਨਾ ਹੀ ਬੈਗ ਬੂਗ ਹੈਗੇ ਸਾਰੇ ਲੈ ਆਂਦੇ ਆਪਾਂ ਰੂਮ ਦੇ ਵਿੱਚ ਤੇ ਹੁਣ ਆਪਾਂ ਰੈਸਟ ਕਰੀਏ। ਬਾਕੀ ਅੱਜ ਦਾ ਆਪਣਾ ਇਹ ਸਾਰਾ ਦਿਨ ਬਹੁਤ ਵਧੀਆ ਰਿਹਾ ਵਾ ਤੇ ਜੇ ਤੁਹਾਨੂੰ ਮੇਰਾ ਇਹ ਅੱਜ ਦਾ ਵਲੌਗ ਵਧੀਆ ਲੱਗਾ ਹੋਵੇ ਤੇ ਪਲੀਜ਼ ਇਸ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।